ਕਿਤੇ ਕੋਈ ਦਿਖਾ ਰਿਹਾ ਸੀ ਮੈਨੂੰ, ਕਿਤੇ ਕੋਈ ਸਰਵੇ ਹੋਇਆ ਹੈ। ਵਿਦੇਸ਼ੀਆਂ ਤੋਂ ਸਵਾਲ ਪੁੱਛੇ ਜਾ ਰਹੇ ਸਨ ਕਿ ਦੁਨੀਆ ਵਿੱਚ ਸਭ ਤੋਂ ਗੰਦਾ ਦੇਸ਼ ਕਿਹੜਾ ਹੈ?
What is the dirtiest country in the world? India. It is definitely India.
India, India.
India.
ਜ਼ਿਆਦਾਤਰ ਲੋਕਾਂ ਨੇ ਕਿਹਾ, ਭਾਰਤ। ਅਤੇ ਅਸੀਂ ਬਹੁਤ ਧਾਰਮਿਕ ਲੋਕ ਹਾਂ, ਪਰ ਇਸ ਧਾਰਮਿਕਤਾ ਤੇ ਸਾਡੀਆਂ ਜਨਤਕ ਥਾਵਾਂ ਦੀ ਗੰਦਗੀ ਦੇ ਵਿਚਕਾਰ ਕੋਈ ਡੂੰਘਾ ਰਿਸ਼ਤਾ ਜ਼ਰੂਰ ਹੈ। ਗਰੀਬੀ ਬਿਲਕੁਲ ਕਾਰਨ ਹੋ ਸਕਦੀ ਹੈ, ਪਰ ਸਿਰਫ ਗਰੀਬੀ ਹੀ ਕਾਰਨ ਨਹੀਂ, ਕਿਉਂਕਿ ਹੋਰ ਵੀ ਗਰੀਬ ਦੇਸ਼ ਹਨ ਜੋ ਇੰਨੇ ਗੰਦੇ ਨਹੀਂ ਹਨ। ਇਸ ਕਰਕੇ ਤੁਸੀਂ ਵੇਖੋਗੇ ਕਿ ਸਾਡੇ ਪੂਜਾ ਸਥਾਨ, ਸਾਡੇ ਮੰਦਰ ਸਭ ਤੋਂ ਵੱਧ ਗੰਦੇ ਰਹਿੰਦੇ ਹਨ। ਪਰ ਇਹ ਗੱਲ ਘਰਾਂ ਦੇ ਅੰਦਰ ਨਹੀਂ ਮਿਲੇਗੀ। ਘਰ ਵਿੱਚ ਸਫਾਈ ਰਹਿੰਦੀ ਹੈ, ਘਰ ਦਾ ਮੰਦਰ ਬਿਲਕੁਲ ਚਮਕਦਾ ਹੋਇਆ ਮਿਲੇਗਾ। ਮੈਨੂੰ ਆਪਣੀ ਹੀ ਫਿਕਰ ਹੈ, ਹੋਰ ਕੋਈ ਕੀ ਕਰ ਰਿਹਾ ਹੈ ਉਹ ਮੇਰੀ ਜ਼ਿੰਮੇਵਾਰੀ ਨਹੀਂ। ਮੈਨੂੰ ਤਾਂ ਮੁਕਤੀ ਮਿਲ ਜਾਵੇ, ਮੈਨੂੰ ਸੁੱਖ ਮਿਲ ਜਾਵੇ। ਮੈਂ ਦਾਨ ਵੀ ਕਿਸੇ ਨੂੰ ਇਸ ਲਈ ਦਿੰਦਾ ਹਾਂ ਕਿ ਮੈਨੂੰ ਪੁੰਨ ਲੱਗ ਜਾਵੇ। ਮੈਂ ਕਿਸੇ ਦੀ ਜਾਨ ਵੀ ਬਚਾਵਾਂ ਤਾਂ ਇਸ ਲਈ ਕਿ ਮੈਨੂੰ ਪਾਪ ਨਾ ਲੱਗ ਜਾਵੇ। ਸਭ ਕੁਝ ਆਪਣੇ ਤੱਕ ਸੀਮਿਤ, ਤਾਂ ਫਿਰ ਆਪਣੀ ਜ਼ਿੰਮੇਵਾਰੀ ਵੀ ਸੀਮਿਤ। ਫਿਰ ਮੈਂ ਕਿਉਂ ਸੋਚਾਂ ਕਿ ਦੁਨੀਆ ਗੰਦੀ ਹੋ ਰਹੀ ਹੈ ਜਾਂ ਮੇਰਾ ਮੁਹੱਲਾ ਗੰਦਾ ਪਿਆ ਹੈ? ਕੀ ਫਰਕ ਪੈਂਦਾ ਹੈ? ਮੈਂ ਤਾਂ ਆਪਣੀ ਮੁਕਤੀ ਲਈ ਗੰਗਾ ਵਿੱਚ ਡੁਬਕੀ ਲਗਾ ਰਿਹਾ ਹਾਂ ਤੇ ਨਾਲ ਹੀ ਗੰਗਾ ਨੂੰ ਗੰਦਾ ਕਰ ਰਿਹਾ ਹਾਂ। ਇਹ ਕੰਮ ਅਸੀਂ ਆਪ ਹੀ ਕੀਤਾ ਹੈ। ਮੈਨੂੰ ਮੇਰੀ ਮੁਕਤੀ ਮਿਲ ਜਾਵੇ, ਬਸ। ਉਸ ਲਈ ਮੈਂ ਗੰਗਾ ਨੂੰ ਮਾਂ ਕਹਿੰਦਾ ਹਾਂ, ਪਰ ਮਾਂ ਚਾਹੇ ਮੈਲੀ ਹੋਵੇ ਹੋਣ ਦੇਈਏ। ਦੁਨੀਆ ਦੇ ਕਿਸੇ ਹੋਰ ਦੇਸ਼ ਵਿੱਚ ਤੁਹਾਨੂੰ ਇੰਨੀਆਂ ਗੰਦੀਆਂ ਨਦੀਆਂ ਨਹੀਂ ਮਿਲਣਗੀਆਂ। ਤੇ ਲੋਕ ਧਰਮੀ ਵੀ ਇਸ ਤਰ੍ਹਾਂ ਦੇ ਜੋ ਨਦੀਆਂ ਨੂੰ ਮਾਂ ਕਹਿੰਦੇ ਹਨ। ਇਹ ਵੀ ਕਿਸੇ ਹੋਰ ਥਾਂ ਨਹੀਂ ਮਿਲੇਗਾ। ਭਾਰਤ ਵਿੱਚ ਪਰਬਤਾਂ ਦੀ ਜੋ ਹਾਲਤ ਹੈ, ਉਹ ਤੁਸੀਂ ਦੁਨੀਆ ਵਿੱਚ ਕਿਤੇ ਨਹੀਂ ਦੇਖੋਗੇ। ਪਰ ਅਸੀਂ ਆਪਣੇ ਪਰਬਤਾਂ ਨੂੰ ਦੇਵਸਥਲ, ਦੇਵਭੂਮੀ ਕਿਹਾ। ਇਹ ਵੀ ਤੁਸੀਂ ਕਿਤੇ ਹੋਰ ਨਹੀਂ ਸੁਣੋਗੇ। ਸਾਰੇ ਕੰਮ ਸਿਰਫ ਆਪਣੇ ਸਵਾਰਥ ਲਈ ਹਨ ਤੇ ਇਹ ਕਿੰਨੀ ਵੱਡੀ ਦੁੱਖ ਦੀ ਗੱਲ ਹੈ, ਜਦੋਂ ਕਿ ਸਾਡੇ ਕੋਲ ਸਭ ਤੋਂ ਉੱਚੇ ਦਰਸ਼ਨ ਹਨ। ਅਤੇ ਇਹ ਦਰਸ਼ਨ ਹੀ ਅਸਲ 'ਚ ਸਾਡੇ ਧਰਮ ਦੀ ਨੀਂਹ ਬਣਨੀ ਚਾਹੀਦੀ ਸੀ। ਸਾਡਾ ਧਰਮ ਬਹੁਤ ਉੱਚਾ ਹੋਣਾ ਚਾਹੀਦਾ ਸੀ। ਪਰ ਅਸੀਂ ਉਸ ਆਕਾਸ਼ ਵਰਗੀ ਉਚਾਈ ਨੂੰ ਖਿੱਚ ਕੇ ਨਾ ਕੇਵਲ ਧਰਤੀ ਤੇ ਲਿਆਂਦਾ, ਸਿੱਧਾ ਪਾਤਾਲ ਵਿੱਚ ਸੁੱਟ ਦਿੱਤਾ।